ਕਿੰਨੀ ਕਿੰਨੀ ਦੇਰ ਦਾ ਹੁਣ ਕੰਮ ਰਹਿ ਗਿਆ?
ਹੁਣ ਤੇ ਬਸ ਮਹੀਨਾ ਕੀ ਲੱਗਦਾ ਵਾ, ਨਹੀਂ ਤੇ 12 ਮਹੀਨੇ ਚੱਲਦੇ ਆ। ਉਹ ਸਾਹਮਣੇ ਕਬਰਾਂ 'ਚ ਲਾਈਦੇ ਆ, ਸਾਵੇਂ 12 ਮਹੀਨੇ ਕੰਮ ਚੱਲਦਾ ਹੈ। ਹੁਣ ਤੇ ਮਹੀਨੇ ਦਾ ਕੰਮ ਗਾਹਕ ਹੀ ਨਹੀਂ ਹੁੰਦਾ ਤੇ ਦੁਕਾਨਦਾਰ ਵੀ ਨਹੀਂ ਲਵਾਉਂਦੇ, ਉਹ ਗੱਟੂ ਵੇਚੀ ਜਾਂਦੇ ਆ। ਉਹ ਤੇ ਦੁਕਾਨਦਾਰ ਲਵਾਉਂਦਾ ਨਹੀਂ, ਜੋ ਵਿਕੂਗੀ ਤੇ ਦੁਕਾਨਦਾਰ ਲਵਾਊਗਾ। ਉਹ ਕਹਿੰਦੇ ਬਾਹਰ ਸੁੱਟ ਦਈਏ, ਕੋਈ ਚੁੱਕਦਾ ਨਹੀਂ ਇਹਨੂੰ।
ਦੇ ਵਿੱਚ ਇੱਕ ਇੱਕ ਹਫਤਾ ਇਹਨਾਂ ਕੋਲ ਗੱਲ ਕਰਨ ਦਾ ਟਾਈਮ ਨਹੀਂ ਸੀ ਹੁੰਦਾ। ਮੇਰੇ 6 ਗੋੜ ਦੇ ਹਿਸਾਬ ਨਾਲ ਆਪਾਂ ਲੈਂਦੇ, ਮੇਰੀ 6 ਗੋੜ ਦੀ ਚਲਖੜੀ ਲਾ ਦੇ, ਮੇਰੀ 8 ਗੋੜ ਦੀ ਚਲਖੜੀ ਲਾ ਦੇ, ਤੇ ਸਪੈਸ਼ਲ ਆਹ ਡੋਰ ਦੇ ਆਰਡਰ ਦੇ ਕੇ ਜਾਣੇ, ਯਾਰ ਮੇਰੀ ਆਂਡੇ ਪਾ ਕੇ ਨਾ ਕੱਚ ਪਾ ਕੇ ਵਧੀਆ ਡੋਰ ਬਣਾਈ, ਤਿੱਖੀ ਹੋ ਜਾਏ ਜਰਾ। ਤੇ ਹੁਣ ਤੇ ਇਹਨਾਂ ਨੇ ਸਾਨੂੰ ਕਹਿਣਾ ਨਹੀਂ ਗਿੱਲੀ ਆ, ਧੁੱਪ ਨਹੀਂ ਲੱਗਣੀ, ਸੁਕਾਈਏ ਕਿੱਥੋਂ? ਤੇ ਮੈਨੂੰ ਯਾਦ ਆ ਉਹ ਦਿਨ ਹੁੰਦੇ ਸੀ, ਇਹਨਾਂ ਨੂੰ ਮਹੀਨਾ ਦੋ ਦੋ ਮਹੀਨੇ ਦਾ ਕਾਰੋਬਾਰ, ਇਹ ਲੋਕਾਂ ਦਾ ਕਾਰੋਬਾਰ ਚੱਲਦਾ ਸੀ। ਤੇ ਹੁਣ ਹਾਲਾਤ ਕੀ ਹੋ ਗਏ ਆ ਕਿ ਚਾਈਨਾ ਡੋਰ, ਖੂਨੀ ਡੋਰ ਨਾਲ ਇਹੋ ਜਿਹਾ ਕਬਜ਼ਾ ਕਰ ਲਿਆ, ਇਹ 5-7 ਹਜ਼ਾਰ ਬੰਦੇ ਦਾ ਕਾਰੋਬਾਰ ਵੀ ਖਤਮ ਕਰ ਦਿੱਤਾ। ਔਰ ਰੋਜ਼ ਤੁਸੀਂ ਖਬਰ ਵੇਖਦੇ ਪਏ ਟੀਵੀ 'ਚ, ਅਖਬਾਰਾਂ 'ਚ, ਅੱਜ ਫਲਾਣੀ ਜਗ੍ਹਾ ਗਲਾ ਵੱਢਿਆ ਗਿਆ, ਹੱਥ ਵੱਢਿਆ ਗਿਆ, ਛੋਟੇ ਛੋਟੇ ਬੱਚੇ ਨਾਲ ਸੀਗੇ, ਡਿੱਗ ਗਏ। ਕੁਛ ਲੋਕ ਥੋੜ੍ਹੇ ਜਿਹੇ ਮੁਨਾਫੇ ਵਾਸਤੇ, ਇਹਨਾਂ ਨੇ ਤਿਉਹਾਰਾਂ ਨੂੰ ਜਿਨ੍ਹਾਂ ਨੇ ਮੁਨਾਫਾ ਬਣਾਇਆ, ਥੋੜ੍ਹੇ ਜਿਹੇ ਮੁਨਾਫੇ ਵਾਸਤੇ, ਕਮਾਉਣ ਵਾਸਤੇ ਕਿਸੇ ਦੀ ਜ਼ਿੰਦਗੀ ਦੀ ਪਰਵਾਹ ਨਹੀਂ ਕਰਦੇ। ਸਰਕਾਰ ਨੇ 207 307 ਦਾ ਇਰਾਦਨ ਹੱਤਿਆ ਦਾ ਕੇਸ ਪਾਇਆ। ਮੈਂ ਤਾਂ ਕਹਿੰਦਾ ਸਰਕਾਰ ਨੂੰ ਬੇਨਤੀ ਹੈ, 302 ਦਾ ਮੁਕੱਦਮਾ ਕਰੋ।
ਇਹ ਤਿਉਹਾਰ ਸਾਰੇ ਦੇਸ਼ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ, ਲੇਕਿਨ ਇਸ ਵਾਰੀ ਜਿਹੜਾ ਚਾਈਨਾ ਡੋਰ ਕਰਕੇ ਤਿਉਹਾਰ ਥੋੜ੍ਹਾ ਫਿੱਕਾ ਜ਼ਰੂਰ ਨਜ਼ਰ ਆ ਰਿਹਾ, ਕਿਉਂਕਿ ਕਈ ਜਿਹੜੀ ਘਟਨਾਵਾਂ ਸਾਹਮਣੇ ਆਈਆਂ। ਸੋ ਪੁਰਾਣੀ ਡੋਰ ਕਿਵੇਂ ਲੱਗਦੀ ਸੀ, ਅਸੀਂ ਉਸ ਜਗ੍ਹਾ 'ਤੇ ਖੜ੍ਹੇ ਹਾਂ ਜਿੱਥੋਂ ਕਈ ਪਰਿਵਾਰ ਪਲਦੇ ਸੀ। ਸੋ ਇਹ ਜਿਹੜੀ ਡੋਰ ਹੈ, ਪੁਰਾਣੇ ਸਮੇਂ ਤੋਂ ਲੈ ਕੇ ਅੱਜ ਤੱਕ, ਅੱਜ ਵੀ ਇਹ ਡੋਰ ਨਾਲ ਪਤੰਗ ਉਡਾਉਣਾ ਕਈ ਲੋਕ ਚੰਗਾ ਸਮਝਦੇ ਆ, ਲੇਕਿਨ ਚਾਈਨੀਜ਼ ਡੋਰ ਦਾ ਪ੍ਰਚਲਨ ਜ਼ਿਆਦਾ ਵਾ। ਹਾਲਾਂਕਿ ਪੁਲਿਸ ਨੇ ਕਈ ਮਾਮਲੇ ਵੀ ਦਰਜ ਕੀਤੇ ਆ। ਸੋ ਸਾਡੇ ਨਾਲ ਉਹ ਲੋਕ ਮੌਜੂਦ ਆ ਜਿਹੜੇ ਡੋਰ ਲਗਾਉਂਦੇ ਆ, ਪੁਰਾਣੇ ਸਮੇਂ ਤੋਂ ਲੈ ਕੇ ਅੱਜ ਤੱਕ ਉਹ ਡੋਰ ਲਗਾਉਂਦੇ ਆ। ਇਹ ਭਾਈ, ਤੁਹਾਡਾ ਨਾਮ ਕੀ ਹੈ?
ਨਾਮ ਰਾਮ ਸਿੰਘ ਜੀ।
ਰਾਮ ਸਿੰਘ ਜੀ, ਡੋਰ ਪੁਰਾਣੇ ਸਮੇਂ ਦੀ ਇਹ ਲੱਗਦੀ ਹੈ, ਅੱਜ ਵੀ ਇਹ ਡੋਰ ਲੱਗ ਰਹੀ ਹੈ, ਕਿਵੇਂ ਇਹ ਡੋਰ ਲੱਗਦੀ ਹੈ ਤੇ ਇਸ ਦਾ ਨੁਕਸਾਨ ਜਾਂ ਫਾਇਦਾ ਕੀ ਹੈ?
ਹਾਂਜੀ। ਫਾਇਦਾ ਇਹ ਜੇ ਉਹ ਟੁੱਟ ਜਾਂਦੀ ਹੈ, ਮਾਰਾ ਤੁਰੇ ਜਾਂਦੇ ਆ, ਉਹ ਟੁੱਟਦੀ ਨਹੀਂ, ਉਹ ਗਿੱਟੇ ਵੱਢਦੀ ਹੈ। ਜਿਹਦੇ ਵੀ ਫਿਰ ਜੇ ਉਹਨੇ ਵੱਢ ਦੇਣਾ, ਇਹ ਜਦੋਂ ਮੜ ਕੇ ਧਾਗਾ ਟੁੱਟ ਜਾਂਦਾ ਵਾ। ਤੇ ਅਸੀਂ ਇਹ ਪਹਿਲੋਂ ਅਸੀਂ ਨੜਾ ਤਾਨੀ ਦਾ ਕੱਚਾ, ਫਿਰ ਉਹਦੇ 'ਤੇ ਰੰਗ ਕਰੀਦਾ, ਵੇਖੋ ਲਾਲ ਕੀਤਾ, ਪੀਲਾ ਕੀਤਾ, ਤੇ ਮੁੜ ਕੇ ਅਸੀਂ ਉਹ ਕੱਚ ਲਾਉਂਦੇ ਆ।
ਇਹ ਲੱਗਦੀ ਕਿਵੇਂ ਡੋਰ? ਇਹ ਡੋਰ ਕਿਵੇਂ ਲੱਗਦੀ ਹੈ? ਹੂੰ
ਵੇਖੋ ਡੋਰ ਫੜ ਕੇ ਆਹ ਲੱਗਾ ਇਹਨੂੰ ਕੱਚ, ਫੇਰ ਤਿਆਰ ਹੁੰਦੀ, ਫਿਰ ਚਰਖੀ ਕਰੀਦੀ ਹੈ।
ਹੂੰ ਹੂੰ ਕਿੰਨੇ ਕਿੰਨੇ ਟਾਈਮ ਲੱਗਦਾ ਇਸ ਡੋਰ ਨੂੰ ਲਾਉਣ ਲੱਗਿਆ?
ਹਾਂਜੀ। ਜੇ ਧੁੱਪ ਲੱਗੀ ਹੋਵੇ ਤੇ ਮਹਾਰਾਜ ਸੁੱਕੀ ਹੋਵੇ ਤਾਂ ਬਸ ਘੰਟਾ ਅੱਧਾ ਘੰਟਾ ਲੱਗਦਾ।
ਕਿੰਨੇ?
ਤਿਆਰ ਹੋਵੇ ਨਾ ਤਾਂ ਮਜ਼ਾ ਅੱਧਾ ਕੁ ਘੰਟਾ ਲੱਗਦਾ।
ਇਸ ਦੇ ਵਿੱਚ ਤੇ ਜਿਹੜੀ ਚਾਈਨੀਜ਼ ਡੋਰ ਹੈ, ਇਹ ਦੋਵਾਂ ਦੇ ਵਿੱਚ ਕੀ ਫਰਕ ਹੈਗਾ ਵਾ? ਉਸ ਦੇ ਨਾਲ ਕਈ ਘਟਨਾਵਾਂ ਵੀ ਸਾਹਮਣੇ ਆਉਂਦੀਆਂ, ਹਾਲਾਂਕਿ ਪੁਲਿਸ ਵੀ ਕਹਿੰਦੀ ਹੈ।
ਹਾਂਜੀ, ਉਹ ਕਈ ਤੁਹਾਡੇ ਸਾਹਮਣੇ ਮਰ ਵੀ ਜਾਂਦੇ ਆ, ਵੱਢੇ ਜਾਂਦੇ, ਧੌਣਾਂ ਵੱਢੀਆਂ ਜਾਂਦੀਆਂ, ਬਾਹਾਂ ਵੱਢੀਆਂ ਜਾਂਦੀਆਂ।
ਹੂੰ
ਇਹਦੇ ਨਾਲ ਕੋਈ ਵੱਢੀ ਨਹੀਂ ਜਾਓਗੇ, ਮਾੜਾ ਮੋਟਾ ਚੀਰਾ ਹੋਊਗਾ, ਉਸ ਵੇਲੇ ਰਮਾਨ ਆ ਜਾਣਾ। ਵੇਖ ਲਓ ਆਹ ਚੀਰੇ ਆਏ ਨਾ, ਇਹ ਰਮਾਨ ਆ ਜਾਣਾ।
ਹੂੰ
ਰੋਟੀ ਗਰਮ ਲਾਈ ਨਾ ਤੇ ਚੀਰੇ ਤੇ ਰਮਾਨ ਆ ਜਾਣਾ। ਆਹ ਵੇਖੋ, ਇਹ ਰਮਾਨ ਆ ਜਾਂਦੇ ਆ ਤੇ ਉਹਦਾ ਰਮਾਨ ਨਹੀਂ ਹੁੰਦਾ ਛੇਤੀ।
ਹੂੰ ਅੱਛਾ, ਇਹਦੇ ਵਿੱਚ ਅੰਨਾ ਕੀ ਚੀਰਾ ਆਉਂਦਾ, ਜ਼ਿਆਦਾ ਨੁਕਸਾਨ ਨਹੀਂ ਹੈ।
ਅੰਨਾ ਹੀ ਜ਼ਿਆਦਾ ਨੁਕਸਾਨ ਨਹੀਂ ਹੈ ਇਹਦਾ। ਵੇਖੋ ਕੋਈ ਪ੍ਰੋਬਲਮ ਨਹੀਂ, ਕੋਈ ਨਹੀਂ ਲਾਈਦਾ, ਇਸ ਤਰ੍ਹਾਂ ਰਹਿਣਾ।
ਕਿੰਨੀ ਕਿੰਨੀ ਦੇਰ ਹੋ ਗਈ ਤੁਹਾਨੂੰ ਕੰਮ ਕਰਦੇ ਤੇ ਪਰਿਵਾਰ ਤੁਸੀਂ ਪਹਿਲਾਂ ਪਾਲਦੇ ਸੀ, ਠੀਕ ਤਰੀਕੇ ਨਾਲ ਚੱਲਦਾ ਸੀ, ਹੁਣ ਡੋਰਾਂ ਦਾ ਪ੍ਰਚਲਨ ਘੱਟ ਹੈ ਤੇ ਹੁਣ ਕਿਵੇਂ ਪਰਿਵਾਰ ਪਾਲਦੇ, ਕਿਵੇਂ ਕੰਮ ਕਰਦੇ?
ਹਾਂਜੀ, ਵਧੀਆ ਚੱਲਦਾ। ਹੁਣ ਬਾਹਰ ਫੈਕਟਰੀ ਫੂਕਟਰੀ 'ਚ ਕੰਮ ਕਰੀਦਾ, ਹੁਣ ਉੱਥੇ ਕਾਰਖਾਨੇ ਕੰਮ ਕਰੀਦਾ, ਠੇਕੇ ਦੇ ਕੰਮ ਹੈ, ਉਦੋਂ ਪਰਿਵਾਰ ਇੱਦਾਂ ਪਾਲੀਦਾ।
ਹੂੰ ਕਿੰਨੀ ਕਿੰਨੀ ਦੇਰ ਦਾ ਹੁਣ ਕੰਮ ਰਹਿ ਗਿਆ?
ਹੁਣ ਤਾਂ ਬਸ ਮਹੀਨਾ ਕੀ ਲੱਗਦਾ ਵਾ, ਨਹੀਂ ਤਾਂ 12 ਮਹੀਨੇ ਚੱਲਦੇ ਆ। ਉਹ ਸਾਹਮਣੇ ਕਬਰਾਂ 'ਚ ਲਾਈਦੇ ਆ,
ਹੂੰ
ਸਾਵੇਂ 12 ਮਹੀਨੇ ਕੰਮ ਚੱਲਦਾ ਹੈ। ਹੁਣ ਤਾਂ ਮਹੀਨੇ ਦਾ ਕੰਮ, ਗਾਹਕ ਹੀ ਨਹੀਂ ਹੁੰਦਾ ਤੇ ਦੁਕਾਨਦਾਰ ਵੀ ਨਹੀਂ ਲਵਾਉਂਦੇ, ਉਹ ਗੱਟੂ ਵੇਚੀ ਜਾਂਦੇ ਆ।
ਹੂੰ
ਉਹ ਤੇ ਦੁਕਾਨਦਾਰ ਲਵਾਉਂਦਾ ਨਹੀਂ, ਜੋ ਵਿਕੂਗੀ ਤੇ ਦੁਕਾਨਦਾਰ ਲਵਾਊਗਾ। ਉਹ ਕਹਿੰਦੇ ਬਾਹਰ ਸੁੱਟ ਦਈਏ, ਕੋਈ ਚੁੱਕਦਾ ਨਹੀਂ ਇਹਨੂੰ।
ਤੁਸੀਂ ਕੀ ਸਮਝਦੇ ਹੋ ਕਿ ਪੁਲਿਸ ਦੁਆਰਾ ਲਗਾਤਾਰ ਕਿਹਾ ਜਾ ਰਿਹਾ ਕਿ ਗੱਟੂ ਬੰਦ ਹੋਣੇ ਚਾਹੀਦੇ ਆ, ਕਾਰਵਾਈ ਵੀ ਕੀਤੀ ਗਈ ਆ, ਲੇਕਿਨ ਅੱਜ ਵੀ ਗੱਟੂ ਸਰੇਆਮ ਵਿਕਦੇ ਪਏ ਆ ਜਿਹੜੇ ਲੋਕਾਂ ਦੀ ਜਾਨ ਦੇ ਦੁਸ਼ਮਣ ਹੈ, ਜਾਨਾਂ ਵੀ ਜਾਂਦੀਆਂ ਪਈਆਂ ਲੋਕਾਂ ਦੀਆਂ।
ਹਾਂ, ਹਾਂਜੀ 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 ਹਾਂਜੀ, ਉਹ ਤਾਂ ਵਿਕਦੇ ਪਏ ਬਹੁਤ ਜ਼ਿਆਦਾ, ਪਰਦੇ ਨਾਲ ਵਿਕੀ ਜਾ ਰਿਹਾ, 600 600 700 ਦਾ ਕਹਿੰਦੇ ਵਿਕੀ ਜਾ ਰਿਹਾ।
ਹੂੰ ਹੂੰ
ਤੇ ਇਹ ਡੋਰ ਅਸੀਂ 70-80 ਰੁਪਈਏ ਗੋਟ ਵੇਚਣ ਡਏ, ਢਾਈ 200 ਤੇ 20 ਰੁਪਈਏ ਦਾ ਨੜਾ ਆਉਣ ਡਿਆ 12 ਬਲਾਈ।
ਹੂੰ ਹੂੰ ਸੋ ਇਹ ਉਹ ਡੋਰ ਹੈ ਜਿਹੜੀ ਨੁਕਸਾਨਦੇਹ ਨਹੀਂ ਹੈ।
ਹਾਂਜੀ
ਪੰਜਾਬ ਦੇ ਵਿੱਚ ਜਿਹੜੀ ਲੋਹੜੀ ਦਾ ਤਿਉਹਾਰ ਖਾਸ ਕਰਕੇ ਅੱਜ ਦੇ ਯੁਵਾਵਾਂ ਨੂੰ ਖਾਸ ਇੰਤਜ਼ਾਰ ਰਹਿੰਦਾ, ਕਿਉਂਕਿ ਪਤੰਗਬਾਜ਼ੀ ਕੀਤੀ ਜਾਂਦੀ ਹੈ ਲੋਹੜੀ ਵਾਲੇ ਦਿਨ, ਸੋ ਲੋਕਾਂ ਨੂੰ ਕਾਫੀ ਇੰਤਜ਼ਾਰ ਰਹਿੰਦਾ ਵਾ।
ਹਾਂਜੀ ਹਾਂਜੀ ਹਾਂਜੀ।
ਉਸ ਇੰਤਜ਼ਾਰ ਕਰਕੇ ਹਾਲਾਂਕਿ ਅੱਜ ਦੇ ਸਮੇਂ ਦੇ ਵਿੱਚ ਚਾਈਨੀਜ਼ ਡੋਰ ਨੇ ਜ਼ਰੂਰ ਲੋਕਾਂ ਦੇ ਮਨਾਂ ਦੇ ਵਿੱਚ ਡਰ ਜ਼ਰੂਰ ਇੱਕ ਪਾਇਆ ਵਾ। ਸਾਡੇ ਨਾਲ ਲੋਕ ਵੀ ਮੌਜੂਦ ਹੈ ਜੇ ਡੋਰ ਲੈਣ ਆਏ। ਭਾਜੀ, ਤੁਸੀਂ ਅੱਜ ਵੀ ਚਾਈਨੀਜ਼ ਡੋਰ ਦਾ ਪ੍ਰਚਲਨ ਹੈ, ਅੱਜ ਲੋਕ ਚਾਈਨੀਜ਼ ਡੋਰ ਲੱਭਦੇ ਆ, ਤੁਸੀਂ ਇਸ ਦੁਕਾਨ 'ਤੇ ਆਏ ਹੋ ਜਿੱਥੇ ਡੋਰ ਲੱਗਦੀ ਹੈ, ਵਜ੍ਹਾ ਕੀ ਹੈ?
ਇਹ ਵੇਖੋ ਜੀ, ਸਭ ਤੋਂ ਪਹਿਲਾਂ ਤੇ ਉਹ ਖੂਨੀ ਡੋਰ ਦੇ ਅਸੀਂ ਸਭ ਤੋਂ ਵੱਡੇ ਵਿਰੋਧੀ ਹਾਂ। ਮੈਨੂੰ ਯਾਦ ਹੈ ਕਿ ਜਦੋਂ ਅਸੀਂ ਨਿੱਕੇ ਹੋਏ, ਛੋਟੇ ਜਦੋਂ ਸੀਗੇ, ਆਉਂਦੇ ਅੱਡਿਆਂ 'ਤੇ, ਤੇ ਲੋਹੜੀ ਦੇ ਦਿਨਾਂ ਦੇ ਵਿੱਚ ਅਸੀਂ ਇੱਕ ਇੱਕ ਹਫ਼ਤਾ ਇਹਨਾਂ ਕੋਲ ਗੱਲ ਕਰਨ ਦਾ ਟਾਈਮ ਨਹੀਂ ਸੀ ਹੁੰਦਾ। ਮੇਰੇ 6 ਗੋੜ ਦੇ ਹਿਸਾਬ ਨਾਲ ਆਪਾਂ ਲੈਂਦੇ, ਮੇਰੀ 6 ਗੋੜ ਦੀ ਚਲਖੜੀ ਲਾ ਦੇ, ਮੇਰੀ 8 ਗੋੜ ਦੀ ਚਲਖੜੀ ਲਾ ਦੇ, ਤੇ ਸਪੈਸ਼ਲ ਆਹ ਡੋਰ ਦੇ ਆਰਡਰ ਦੇ ਕੇ ਜਾਣੇ, ਯਾਰ ਮੇਰੀ ਆਂਡੇ ਪਾ ਕੇ ਨਾ ਕੱਚ ਪਾ ਕੇ ਵਧੀਆ ਡੋਰ ਬਣਾਈ, ਤਿੱਖੀ ਹੋ ਜਾਏ ਜਰਾ। ਤੇ ਹੁਣ ਤੇ ਇਹਨਾਂ ਨੇ ਸਾਨੂੰ ਕਹਿਣਾ ਨਹੀਂ ਗਿੱਲੀ ਆ, ਧੁੱਪ ਨਹੀਂ ਲੱਗਣੀ, ਸੁਕਾਈਏ ਕਿੱਥੋਂ? ਤੇ ਮੈਨੂੰ ਯਾਦ ਆ ਉਹ ਦਿਨ ਹੁੰਦੇ ਸੀ, ਇਹਨਾਂ ਨੂੰ ਮਹੀਨਾ ਦੋ ਦੋ ਮਹੀਨੇ ਦਾ ਕਾਰੋਬਾਰ, ਇਹ ਲੋਕਾਂ ਦਾ ਕਾਰੋਬਾਰ ਚੱਲਦਾ ਸੀ। ਤੇ ਹੁਣ ਹਾਲਾਤ ਕੀ ਹੋ ਗਏ ਆ ਕਿ ਚਾਈਨਾ ਡੋਰ, ਖੂਨੀ ਡੋਰ ਨਾਲ ਇਹੋ ਜਿਹਾ ਕਬਜ਼ਾ ਕਰ ਲਿਆ, ਇਹ 5-7 ਹਜ਼ਾਰ ਬੰਦੇ ਦਾ ਕਾਰੋਬਾਰ ਵੀ ਖਤਮ ਕਰ ਦਿੱਤਾ। ਔਰ ਰੋਜ਼ ਤੁਸੀਂ ਖਬਰ ਵੇਖਦੇ ਪਏ ਟੀਵੀ 'ਚ, ਅਖਬਾਰਾਂ 'ਚ, ਅੱਜ ਫਲਾਣੀ ਜਗ੍ਹਾ ਗਲਾ ਵੱਢਿਆ ਗਿਆ, ਹੱਥ ਵੱਢਿਆ ਗਿਆ, ਛੋਟੇ ਛੋਟੇ ਬੱਚੇ ਨਾਲ ਸੀਗੇ, ਡਿੱਗ ਗਏ। ਕੁਛ ਲੋਕ ਥੋੜ੍ਹੇ ਜਿਹੇ ਮੁਨਾਫੇ ਵਾਸਤੇ ਇਹਨਾਂ ਨੇ ਤਿਉਹਾਰਾਂ ਨੂੰ ਜਿਨ੍ਹਾਂ ਨੇ ਮੁਨਾਫਾ ਬਣਾਇਆ, ਥੋੜ੍ਹੇ ਜਿਹੇ ਮੁਨਾਫੇ ਵਾਸਤੇ ਕਮਾਉਣ ਵਾਸਤੇ ਕਿਸੇ ਦੀ ਜ਼ਿੰਦਗੀ ਦੀ ਪਰਵਾਹ ਨਹੀਂ ਕਰਦੇ। ਸਰਕਾਰ ਨੇ 207 307 ਦਾ ਇਰਾਦਨ ਹੱਤਿਆ ਦਾ ਕੇਸ ਪਾਇਆ। ਮੈਂ ਤਾਂ ਕਹਿੰਦਾ ਸਰਕਾਰ ਨੂੰ ਬੇਨਤੀ ਹੈ, 302 ਦਾ ਮੁਕੱਦਮਾ ਕਰੋ, 6 ਮਹੀਨੇ ਅਗਲੇ ਦੀ ਜ਼ਮਾਨਤ ਨਾ ਹੋਵੇ। ਜਦੋਂ 6 ਮਹੀਨੇ ਸਰਕਾਰੀ ਘਰ ਦੀਆਂ ਕੋਈ ਰੋਟੀਆਂ ਖਾ ਲੈਂਦਾ ਨਾ, ਉਸ ਤੋਂ ਬਾਅਦ ਚਾਈਨਾ ਡੋਰ ਨੂੰ ਹੱਥ ਨਹੀਂ ਲਾਏਗਾ ਕੋਈ।
ਕਮੀ ਕਿੱਥੇ ਹੈ? ਕਿਉਂਕਿ ਪੁਲਿਸ ਮਾਮਲੇ ਵੀ ਦਰਜ ਕਰਦੀ ਪਈ ਹੈ, ਲੇਕਿਨ ਫਿਰ ਵੀ ਲੋਕ ਵੇਚਣੋਂ ਨਹੀਂ ਹਟਦੇ ਤੇ ਕਾਫੀ ਨੁਕਸਾਨ ਹੋ ਰਿਹਾ।
ਉਹ ਕਹਿੰਦੇ ਚਲੋ, ਕਹਿੰਦੇ ਹਰਾਮ ਦੀਆਂ ਖਾਣ ਦੀ ਆਦਤ ਪੈ ਗਈ ਨਾ ਸਾਨੂੰ ਲੋਕਾਂ ਨੂੰ ਸਾਰਿਆਂ ਨੂੰ। ਹੁਣ ਲੋਕਾਂ ਨੂੰ ਜਦੋਂ ਇਹ ਇੱਕ ਇਹ ਡੋਰ ਆ ਮੰਨ ਲਓ, ਇਹ ਮੈਨੂੰ 30-35 ਰੁਪਏ ਗੋਟ ਹੁੰਦੀ ਸੀਗੀ, ਹੁਣ ਪਤਾ ਨਹੀਂ 40 ਰੁਪਏ ਆ, ਤੇ ਇਹਦੇ ਚੋਂ 5-7 ਰੁਪਏ ਬਚਣੇ ਆ, ਉਹਦੇ ਵਿੱਚ ਕਮਾਈ ਜਾਂਦੀ ਹੈ ਮੋਟੀ। ਤੇ ਹੁਣ ਜਦੋਂ ਮੋਟੀ ਕਮਾਈ ਜਿਹਨੂੰ ਕਰਨ ਦਾ ਚਸਕਾ ਪੈ ਜਾਂਦਾ ਨਾ, ਉਹ ਮੈਂ ਤਾਂ ਦੱਸਿਆ ਫਿਰ ਹਟਦਾ ਛਿੱਤਰਾਂ ਨਾਲ ਹੀ ਆ। ਤੁਹਾਨੂੰ ਯਾਦ ਹੋਏਗਾ ਹੁਣ ਇਹ ਕੈਮਰੇ ਲੱਗ ਗਏ, ਖਬਰ ਫੈਲ ਗਈ ਅੰਮ੍ਰਿਤਸਰ ਦੇ ਵਿੱਚ, ਲੋਕਾਂ ਨੇ ਲਕੀਰ ਪਾਰ ਕਰਨੀ ਬੰਦ ਕਰ ਦਿੱਤੀ, ਯਾਰ ਕੈਮਰੇ ਚੱਲਣ ਦੇ, ਘਰ ਚਲਾਣ ਹੀ ਨਾ ਆ ਜਾਵੇ। ਆਪਾਂ ਲੋਕ ਡਰਦੇ ਮਾਰੇ ਰੁਕਦੇ ਆ। ਦੋ ਚਾਰ ਬੰਦਿਆਂ ਨੂੰ ਜਦੋਂ ਸਰਕਾਰ ਟੰਗੇਗੀ, ਵੇਚਣ ਵਾਲਿਆਂ ਨੂੰ, ਉਡਾਣ ਵਾਲਿਆਂ ਨੂੰ, ਤੇ ਵੇਖਿਓ ਤੁਸੀਂ ਬਾਕੀ ਕਿਸ ਤਰ੍ਹਾਂ ਕੰਨ ਕਰਦੇ। ਕਿਸੇ ਨਾਲ ਇੰਨਾ ਡੋਰ ਨੂੰ ਹੱਥ ਨਹੀਂ ਲਾਉਣਾ, ਉਹ ਖੂਨੀ ਡੋਰ ਹੈਗੀ ਆ, ਚਾਈਨਾ ਡੋਰ ਨਹੀਂ। ਉਸ ਖੂਨੀ ਡੋਰ ਨੂੰ ਕੋਈ, ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਦਾ, ਆਪਣੇ ਬੱਚਿਆਂ ਨੂੰ ਅਸੀਂ ਆਪ ਕਹੀਏ ਕਿ ਧਾਗੇ ਵਾਲੀ ਡੋਰ ਨਾਲ ਗੁੱਡੀ ਉਡਾਉਣੀ ਹੈ ਤੇ ਉਡਾਓ, ਨਹੀਂ ਤੇ ਡੋਰ ਤੁਹਾਨੂੰ ਨਹੀਂ ਲੈ ਕੇ ਦੇਵਾਂਗੇ। ਫੇਰ ਬੱਚਿਆਂ ਨਾਲ ਮੁੜਨਾ। ਅਸੀਂ ਆਪ ਗੱਟੂ ਲੈ ਲੈ ਕੇ ਲੋਕਾਂ ਨੂੰ ਪੁੱਛ ਪੁੱਛ ਕੇ, ਫਲਾਣੇ ਕੋਲ ਤੇਰੇ ਕੋਲ ਗੱਟੂ ਹੈਗਾ, ਢਿੰਗੜਿਆ ਤੇਰੇ ਕੋਲ ਘਰ ਫੋਨ ਦੇ ਉੱਤੇ ਗੱਟੂ ਹੈਗਾ, ਤੇ ਆਪ ਬੱਚਿਆਂ ਨੂੰ ਕਹਿੰਦੇ ਆ ਕਿ ਉਡਾਓ ਤੁਸੀਂ, ਤੇ ਫਿਰ ਬੱਚੇ ਉੱਥੇ ਕੀ ਕਰਨਗੇ ਜਦੋਂ ਅਸੀਂ ਬੱਚਿਆਂ ਨੂੰ ਨਹੀਂ ਮੋੜਦੇ।
ਸੋ ਖੂਨੀ ਡੋਰ ਜ਼ਰੂਰ ਚਾਈਨਾ ਡੋਰ ਨੂੰ ਕਿਹਾ ਜਾਂਦਾ। ਸੋ ਲੋਕ ਅੱਜ ਵੀ ਉਹਨਾਂ ਦੀ ਮੰਗ ਜ਼ਰੂਰ ਹੈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਦੁਆਰਾ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ, ਲੇਕਿਨ ਸਾਨੂੰ ਖੁਦ ਵੀ ਜਾਗਰੂਕ ਹੋਣਾ ਚਾਹੀਦਾ ਹੈ, ਜਾਗਰੂਕ ਹੋਣਾ ਪੈਣਾ, ਮਾਪਿਆਂ ਨੂੰ ਜਾਗਰੂਕ ਹੋਣਾ ਪੈਣਾ ਕਿ ਅਗਰ ਬੱਚਾ ਜਿਹੜਾ ਚਾਈਨੀਜ਼ ਡੋਰ ਦਾ ਗੱਟੂ ਮੰਗੇ ਤੇ ਮਾਪੇ ਉਹਨੂੰ ਖੁਦ ਮਨਾ ਕਰਨ। ਸੋ ਇਹਨਾਂ ਦੀ ਮਿਹਨਤ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਡੋਰਾ ਲਗਾਉਂਦੇ ਸੀ ਉਹਨਾਂ ਦੀ ਮਿਹਨਤ ਹੈ ਕਾਫੀ, ਲੇਕਿਨ ਅੱਜ ਦੇ ਸਮੇਂ ਦੇ ਵਿੱਚ ਇਹਨਾਂ ਨੂੰ ਆਪਣਾ ਪਰਿਵਾਰ ਪਾਲਣਾ ਵੀ ਮੁਸ਼ਕਲ ਹੈ, ਕਿਉਂਕਿ ਚਾਈਨੀਜ਼ ਡੋਰ ਕਰਕੇ ਇਹਨਾਂ ਦੇ ਪਰਿਵਾਰ ਦੇ ਰੋਟੀ ਖਾਣੀ ਵੀ ਮੁਸ਼ਕਲ ਹੈ। ਕਾਫੀ ਮੁਸ਼ਕਲਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਪਹਿਲੇ ਜਿਹੜੇ 12 ਮਹੀਨੇ ਕੰਮ ਹੁੰਦਾ ਸੀ, ਉਹ ਮਹਿਜ ਹੁਣ 7 ਤੋਂ 10 ਦਿਨ ਦਾ ਕੰਮ ਰਹਿ ਗਿਆ, ਤੇ ਇਹਨਾਂ ਨੂੰ ਇੰਤਜ਼ਾਰ ਜ਼ਰੂਰ ਹੈ ਕਿ ਕਦੋਂ ਚਾਈਨਾ ਡੋਰ ਖਤਮ ਹੋਏਗੀ ਤੇ ਉਹਨਾਂ ਦਾ ਫਿਰ ਤੋਂ ਜਿਹੜਾ ਕਾਰੋਬਾਰ ਹੈ ਉਹ ਬਹਾਲ ਹੋਏਗਾ। ਅਮਿਤ ਸ਼ਰਮਾ, Punjab Tak, Amritsar.